ਇਹ ਕਹਾਣੀ ਦੋ ਦੋਸਤਾਂ ਦੀ, ਜੋ ਆਪਸ ਵਿੱਚ ਹੀ ਲੜ ਕੇ ਮਰ ਜਾਂਦੇ ਆ।
ਉਹ ਵੇਖ ਲਾ ਬਾਈ ਜੋਰਾ ਸਿਆਂ, ਆਪਣਾ ਪਿੰਡ ਪਹਿਲਾਂ ਨਾਲੋਂ ਕਿੰਨਾ ਬਦਲ ਗਿਆ।
ਹਾਂ ਵੇ ਮੱਗਰ ਸਿਓ, ਆਪਣਾ ਪਿੰਡ ਪੂਰਾ ਬਦਲ ਗਿਆ।
ਬਾਈ ਜੋਰਾ ਸਿਆਂ, ਹੁਣ ਦੁਪਹਿਰ ਬਹੁਤ ਹੋ ਗਈ ਆ ਤੇ ਤੂੰ ਵੀ ਹੁਣ ਘਰੇ ਚੱਲ ਤੇ ਮੈਂ ਵੀ ਆਪਦਾ ਆਰਾਮ ਕਰਦਾ ਜਾ ਕੇ, ਤੇ ਸ਼ਾਮ ਨੂੰ ਆਪਾਂ ਮਿਲਾਂਗੇ।
ਚੱਲ ਠੀਕ ਆ ਮੱਗਰਾ ਸਿਓ, ਮੈਂ ਵੀ ਜਾਂਦਾ।
ਯਾਰ ਜੇ ਕਿਤੇ ਫੌਜ ਦੇ ਵਿੱਚ ਭਰਤੀ ਹੋ ਜਾਈਏ ਤਾਂ ਜ਼ਿੰਦਗੀ ਬਣ ਜੂ।
ਉਹ ਮੱਗਰ ਸਿਆ ਘਰੇ ਹੀ ਆ?
ਉਹ ਹਾਂ ਬਾਈ ਘਰੇ।
ਅੱਲੇ ਭਰਾ, ਤੇਰੀ ਚਿੱਠੀ ਆਈ ਆ।
ਅੱਛਾ, ਹੋਰ ਆਇਆ ਬਾਈ, ਪਾਣੀ ਪੀ ਆ।
ਨਹੀਂ ਬਈ, ਬਸ।
ਠੀਕ ਆ ਬਾਈ। ਇਹ ਚਿੱਠੀ ਕਰ।
ਚਲ ਆ ਜਾ ਮੱਗਰਾ।
ਚੱਲ ਬਾਈ ਜੋਰਾ ਸਿਆਂ।
ਹੋਰ ਸੁਣਾ ਫਿਰ।
ਉਹ ਠੀਕ ਆ ਬਾਈ ਜੋਰਾ ਸਿਆਂ।
ਕਿਵੇਂ ਫਿਰ ਦਿਆ ਆਪਣੀ ਲੜਾਈ ਲੜਾਈ ਤਾਂ ਨਹੀਂ ਹੋਈ ਇੱਥੇ?
ਨਹੀਂ ਨਹੀਂ, ਲੜਾਈ ਤਾਂ ਨਹੀਂ ਹੋਈ ਬਾਈ, ਪਰ ਮੈਂ ਤੈਨੂੰ ਇੱਕ ਜ਼ਰੂਰੀ ਗੱਲ ਦੱਸਣੀ ਆ।
ਅੱਛਾ ਅੱਛਾ।
ਮੈਨੂੰ ਨਾ ਫੌਜ ਦੇ ਵਿੱਚੋਂ ਚਿੱਠੀ ਆ ਗਈ ਆ।
ਅੱਛਾ।
ਤੇ ਮੈਂ ਕੱਲ ਨੂੰ ਫੌਜ ਦੇ ਵਿੱਚ ਪ- ਜਾ ਵੜਨਾ।
ਅੱਛਾ।
ਤੇ ਤੂੰ ਆਪਦੇ ਪਰਿਵਾਰ ਦਾ ਤੇ ਆਪਦੇ ਆਪਦਾ ਖਿਆਲ ਰੱਖੀ।
ਠੀਕ ਆ।
ਤੇ ਸਹੀ ਤਰ੍ਹਾਂ ਕੰਮ ਕਰੀ।
ਠੀਕ ਆ।
ਹੋ ਸਕਦਾ ਮੈਂ ਛੇ ਮਹੀਨੇ ਦੀ ਛੁੱਟੀ ਬਾਅਦ ਤੈਨੂੰ ਮਿਲ ਕੇ ਜਾਇਆ ਕਰੂੰਗਾ।
ਠੀਕ ਆ, ਚੰਗਾ ਵੀ ਜੋਰਾ।
ਚੱਲ ਠੀਕ ਆ ਬਾਈ ਜੋਰਾ ਸਿਆਂ, ਚੱਲਦੇ ਆਂ।
ਚੱਲ ਠੀਕ ਆ ਮੱਗਰ ਸਿੰਘ।
ਠੀਕ।
ਚੱਲ ਠੀਕ ਆ ਮੱਗਰ ਫਿਰ।
ਚੱਲ ਠੀਕ ਆ ਬਾਈ।
ਤਾਂ ਪਰ ਧਿਆਨ ਨਾਲ ਜਾਈਂ ਚੰਗਾ ਉੱਥੇ, ਠੀਕ ਆ?
ਹਾਂ ਹਾਂ, ਠੀਕ ਆ।
ਚੱਲ ਠੀਕ ਆ, ਚੰਗਾ।
ਠੀਕ ਠੀਕ ਆ ਬਾਈ।
ਛੇ ਮਹੀਨਿਆਂ ਬਾਅਦ ਲੋਕਾਂ ਨੇ ਜੋਰੇ ਨੂੰ ਅੱਤਵਾਦ ਕਰਨ ਲਈ ਮਜਬੂਰ ਕਰਤਾ ਤੇ ਜੋਰੇ ਦੇ ਮਨ ਵਿੱਚ ਮੱਘਰ ਲਈ ਵੈਰ ਪੈ।
ਓਏ ਅੱਜ ਫੌਜੀ ਆਇਆ, ਇਹਨੂੰ ਠੋਕਦੇ ਆ।
ਗੋਲੀ ਚੱਲਣ ਦੀ ਆਵਾਜ਼ ਆਈ ਆ, ਮੈਨੂੰ ਲੱਗਦਾ ਆਤੰਕਵਾਦੀ ਆ ਗਏ।
ਲੱਗਦਾ ਉਹਨੂੰ ਪਤਾ ਲੱਗ ਗਿਆ।
ਮੈਨੂੰ ਲੱਗਦਾ ਐ ਨਹੀਂ ਗੱਲ ਬਾਨੀ, ਮਗਰ ਦੀ ਜਾਣਾ ਪੈਣਾ।
ਉਹ ਬੈਠਾ, ਇਹਨੂੰ ਦੱਸਦਾ ਫੌਜੀ ਨਾਲ ਪੰਗਾ ਲੈਂਦਾ।
ਇੱਕ ਦੋ ਤਿੰਨ ਚੱਲ। ਬੋਲ ਡਾਇਲੌਗ।
ਅੱਜ ਦਾ ਪੰਗਾ ਫੌਜੀ ਨਾਲ ਲੈ ਲਿਆ ਐਵੇਂ।
ਇੱਕ ਵਾਰੀ ਵੇਖਾ ਤਾਂ ਸਹੀ ਕਿਹੜੇ ਆਤੰਕਵਾਦੀ ਨੇ ਫੌਜੀ ਨਾਲ ਪੰਗਾ ਲੈ ਲਿਆ। ਇਹ ਤਾਂ ਮੇਰੇ ਯਾਰ ਜੋਰਾ ਸਿਉਂ ਦੇ ਮੈਥੋਂ ਗੋਲੀ ਵੱਜ ਗਈ। ਜੋ ਓਏ ਜੋਰਿਆ, ਓਏ ਜੋਰਿਆ, ਜੋਰਿਆ, ਓਏ ਜੋਰਿਆ।
ਮੱਘਰ ਨੂੰ ਨਹੀਂ ਸੀ ਪਤਾ ਕਿ ਲੋਕਾਂ ਦੇ ਤਾਅਨਿਆਂ ਦੀ ਵਜ੍ਹਾ ਨਾਲ ਜੋਰਾ ਅੱਤਵਾਦ ਕਰਨ ਲੱਗ ਗਿਆ ਸੀ, ਪਰ ਉਹ ਅੱਜ ਆਪਦੇ ਯਾਰ ਦੇ ਹੱਥੋਂ ਮਾਰਿਆ ਗਿਆ। ਇਹ ਸੀ ਮੱਘਰ ਤੇ ਜੋਰੇ ਦੀ ਕਹਾਣੀ, ਜਿਹਦੇ ਵਿੱਚ ਦੱਸਿਆ ਕਿਵੇਂ ਲੋਕ ਦੋ ਪੱਕੇ ਯਾਰਾਂ ਨੂੰ ਲੜਾਉਂਦੇ ਆ।
ਨੀਤੀਆਂ। ਇੱਕ ਸੀਗਾ ਟਾਈਮ, ਲੋਕ ਤਾਨੇ ਸੀਗੇ ਕੱਸਦੇ ਆ, ਮਿਡਲ ਕਲਾਸ ਬੰਦਾ ਮੈਨੂੰ ਸੀਗੇ ਦੱਸਦੇ ਆ। ਪੈਸੇ ਨਾਲ ਜੱਜ ਕਰਦੇ ਸੀਗੇ ਔਕਾਤਾਂ ਨੂੰ, ਸ਼ਕਲੋਂ ਨਹੀਂ ਸੋਹਣਾ ਬਾਈ ਆਖ ਕੇ ਸੀ ਹੱਸਦੇ। ਮੈਂ ਕਿਹਾ ਬਾਈ ਉਹ ਤੂੰ ਗੇਮਾਂ ਦੇਖੀ ਪੈਂਦੀਆਂ ਕਰਦਾ।